ਗੁਆਂਢੀ ਮੁਲਕ ਤੋਂ ਆਇਆ ਫਿਰ ਇੱਕ drone, ਜਿਸ ਦੇ ਨਾਲ ਕੋਈ ਵਸਤੂ ਬੰਨ੍ਹੀ ਹੋਈ ਸੀ ਤਾਂ ਉਹ ਪੀਲੇ ਰੰਗ ਦੀ ਟੇਪ ਦੇ ਨਾਲ ਲਪੇਟੀ ਹੋਈ ਸੀ। ਅੱਗੇ ਜਾ ਕੇ ਦੱਸਦੇ ਹਾਂ ਉਸ ਦੇ ਵਿੱਚ ਵੀ ਹੈ ਕਿ ਫਿਲਹਾਲ bsf ਤੇ punjab ਪੁਲਿਸ ਵੱਲੋਂ ਬਰੀਕੀ ਦੇ ਨਾਲ ਇਸ ਦੀ ਜਾਂਚ ਪੜਤਾਲ ਕੀਤੀ ਜਾਏਗੀ। tarntaran ਦੇ ਪਿੰਡ ਡੱਲ ਦੇ ਖੇਤਾਂ ਵਿੱਚੋਂ ਅੱਜ ਸਵੇਰੇ ਇੱਕ ਗੁਆਂਢੀ ਮੁਲਕ ਤੋਂ ਆਇਆ drone ਮਿਲਿਆ ਹੈ। drone ਦੇ ਨਾਲ ਇੱਕ ਅਧੂਰੀ ਪਿਸਟਲ ਵੀ ਬਰਾਮਦ ਕੀਤੀ ਗਈ ਹੈ, ਜਿਸ ਨਾਲ ਸੁਰੱਖਿਆ ਏਜੰਸੀਆਂ ਵਿੱਚ ਚੌਕਸੀ ਵੱਧ ਗਈ ਹੈ। ਪਿੰਡ ਵਾਸੀਆਂ ਨੇ ਖੇਤ ਵਿੱਚ ਸ਼ੱਕੀ ਚੀਜ਼ ਵੇਖ ਕੇ ਤੁਰੰਤ ਪੁਲਿਸ ਤੇ bsf ਨੂੰ ਸੂਚਿਤ ਕੀਤਾ ਤਾਂ ਇਸ ਮੌਕੇ ਤੇ ਪੁੱਜੀ ਪੁਲਿਸ ਤੇ ਸੁਰੱਖਿਆ ਟੀਮਾਂ ਨੇ drone ਅਤੇ ਹਥਿਆਰ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ
ਜੀਤ ਸਿੰਘ ਡੱਲ ਤੇ ਇਸ ਟਾਈਮ ਹਲਕਾ ਖੇਮਕਰਨ ਦੇ ਪਿੰਡ ਡੱਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬਾਰਡਰ ਪਾਰ ਤੋਂ ਇੱਕ drone ਜਿਹੜਾ ਆਉਂਦਾ ਤਾਂ ਉਸ ਨੂੰ ਜਿਹੜੀ ਆ ਐਂਟੀ drone ਸਿਸਟਮ ਮਸ਼ੀਨ ਵੱਲੋਂ ਜਿਹੜਾ ਉਹ ਡਿਟੈਕਟ ਕਰਕੇ ਤਾਂ ਉਹਦੀ ਜਿਹੜੀ ਆ ਇਨਫੋਰਮੇਸ਼ਨ punjab ਪੁਲਿਸ ਅਤੇ bsf ਨੂੰ ਦਿੱਤੀ ਜਾਂਦੀ ਹੈ। ਤਾਂ ਉਸੇ ਦੌਰਾਨ ਜਿਹੜਾ ਉੱਥੇ ਇੱਕ ਸਰਚ ਅਭਿਆਨ ਚਲਾਇਆ ਜਾਂਦਾ, ਜਿਸ ਦੇ ਤਹਿਤ bsf ਅਤੇ punjab ਪੁਲਿਸ ਨੂੰ ਉਸ ਟਾਈਮ ਵੱਡੀ ਕਾਮਯਾਬੀ ਮਿਲਦੀ ਹੈ ਜਦੋਂ ਇੱਕ drone ਤੇ ਉਸ ਦੇ ਨਾਲ ਪਿਸਟਲ ਦੇ ਜਿਹੜੇ ਅਧੂਰੇ ਪਾਰਟ ਉਹ ਮਿਲਦੇ ਆ। ਕਹਿ ਸਕਦੇ ਆ ਕਿ ਅੱਧਾ ਤੇ ਅਧੂਰਾ ਪਿਸਟਲ ਜਿਹੜਾ ਉਹ।
ਹਾਂਜੀ ਸਰ, ਤੁਸੀਂ ਅੱਜ ਪਿੰਡ ਡੱਲ ਵਿੱਚ ਪਹੁੰਚੇ ਹੋ ਤੇ ਕੀ ਇੱਥੇ ਜਿਹੜਾ ਮਸਲਾ ਸੀ?
ਅੱਜ ਅਸੀਂ ਇੱਥੇ ਸਾਂਝਾ ਆਪਰੇਸ਼ਨ ਕੀਤਾ, bsf ਨਾਲ ਸਰਚ ਕਰ ਰਹੇ ਸੀਗੇ, ਜਿਹਦੇ ਦੌਰਾਨ ਇੱਥੇ ਖੇਤਾਂ ਦੇ ਵਿੱਚੋਂ ਸਾਨੂੰ ਇੱਕ drone ਮਿਲਿਆ ਵਾ, ਜਿਹਦੇ ਤੇ ਮਾਰਕਾ ਏਅਰ 3 DJI ਲਿਖਿਆ ਹੋਇਆ ਵਾ ਤੇ ਜਿਹਦੇ ਨਾਲ ਇੱਕ ਅੱਧਾ ਪਿਸਟਲ ਜਿਹਨੂੰ ਕਹਿ ਸਕਦੇ ਆ ਬਿਨਾਂ ਮੈਗਜ਼ੀਨ ਤੋਂ ਤੇ ਬਿਨਾਂ ਸਲਾਈਡ ਤੋਂ ਉਹ ਮਿਲਿਆ, ਬਰਾਮਦ ਹੋਇਆ ਵਾ ਤੇ ਜਿਹਦੇ ਸੰਬੰਧ ਚ FIR ਦਰਜ ਕਰਕੇ ਤੇ ਅੱਗੇ ਕਾਰਵਾਈ ਕੀਤੀ ਜਾਏਗੀ।
ਇਹ ਸਰ ਕਿਸ ਤਰ੍ਹਾਂ ਜਿਹੜੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚੀ ਸੀ?
ਇਹ ਅਸੀਂ ਸਰਚ ਕਰ ਰਹੇ ਹਾਂ ਤੇ ਸਰਚ ਕਰਦਿਆਂ ਕਰਦਿਆਂ ਅਸੀਂ ਇੱਥੋਂ ਜਦੋਂ ਇੱਥੇ ਪਹੁੰਚੇ ਹਾਂ ਤੇ ਸਾਨੂੰ ਇਹ ਮਿਲਿਆ।
ਕੀ ਲੱਗਦਾ ਸਰ, ਇਹ ਜਿਹੜਾ ਐਂਟੀ drone ਸਿਸਟਮ ਲੱਗਾ ਉਹਦੇ ਕੰਮ ਕਰਨ ਕਰਕੇ ਹੀ ਇਹ ਸਾਰਾ ਕੁਝ ਹੋਇਆ?
ਹਾਂਜੀ, ਸਾਨੂੰ ਮਿਲਦੀ ਹੈ ਇਨਫੋਰਮੇਸ਼ਨ ਜਦੋਂ ਐਂਟੀ drone ਤੇ ਸਾਨੂੰ ਮੈਸੇਜ ਆਉਂਦਾ ਵਾ ਕਿ ਕਿੱਥੇ ਮੂਵਮੈਂਟ ਹੋ ਰਹੀ ਹੈ, ਉਸੇ ਦੌਰਾਨ ਹੀ ਅਸੀਂ ਫਿਰ ਉਸ ਇਲਾਕੇ ਦੀ ਸਰਚ ਕਰਦੇ ਹਾਂ।
ਉਹ 60 ਦਿਨ ਹੋ ਜੇ ਦੂਜੇ ਬੰਨੇ ਉਹ 25 53 ਦਾ ਦੇਣ।